ਅੱਜ ਆਉਣਾ ਮੁੰਡੇ ਮਾਸੀ ਦੇ ਨੇ ਰੋਮਾ ਤੋਂ ਆਉਣਾ ਤੇ ਕਿੰਨੇ ਚਿਰ ਬਾਅਦ ਮਿਲੇ ਆ?
ਕਿਹੜਾ ਦਿੰਦੇ?
ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗੀ ਛੁੱਟੀ ਮੈਨੂੰ ਕੰਮ ਤੋਂ ਤੇ ਅੱਜ ਫਤਿਹ ਹੋਣਾ ਨੂੰ ਗਾਈਆਂ ਗੁਈਆਂ ਦਿਖਾਉਣ ਲਿਆ ਹਸਪਤਾਲ ਚ, ਕਹਿੰਦਾ ਮੁੱਕੇ ਦੇਖ ਕੇ ਆਉਣਾ। ਆ ਜਾਓ, ਤੁਹਾਨੂੰ ਵੀ ਦਿਖਾਉਂਦੇ ਨਾਲ, ਆ ਜਾਓ। ਹੂੰ
ਡੈਡੀ ਤੇ ਨਿੱਕੇ ਮੁੱਕੇ।
ਹੂੰ ਆਹੋ, ਇਹ ਨਿੱਕੇ ਆ, ਉਹ ਤੋਂ ਪਰੇ ਨਿੱਕੇ, ਉੱਧਰ ਵੀ ਨਿੱਕੇ ਹੈਗੇ।
ਇੱਧਰ ਦੀ
ਆ ਜਾਓ, ਇੱਧਰ ਦੀ ਦਿਖਾ ਦਿੰਦੇ ਆ।
ਇੱਧਰ ਦੀ ਜਾਂਦੇ ਆ।
ਆਹੋ, ਇਹ ਕਰਾਂਦੇ ਆ।
ਡੈਡੀ, ਇਹਨਾਂ ਨੇ ਬਹੁਤ ਖਾਂਦੇ ਆ ਵੇਲੋ।
ਵੇਰੋ ਵੇਰੋ ਹੈਲੋ ਕਰਨੀ ਤੂੰ? ਆ ਜਾ।
Ciao, ciao, Luca. Ciao. Hello, hello, hello. Ciao. Ciao. Eh?
ਉਹ ਉਹ ਨੀਂਦੀ ਕਰਦੀ ਦੇਖ ਮੁੱਕਾ ਇੱਕ।
Sì.
ਬਸ ਆ ਗੱਤੋ ਆ।
Daddy. Ciao. Ciao.
ਆ ਦੇ।
Gatto.
ਆ ਦੇ।
Gatto, come stai? Come stai? Come stai, gatto? Tutto bene?
ਚਾ ਜਾਓ।
Gatto.
ਐ ਦੁੱਧ ਲੈਣ, ਕਹਿੰਦੇ ਪਨੀਰ ਬਣਾਉਣਾ ਤੇ ਅੱਜ ਉਹ ਲੈ ਗਏ ਤਾਂ ਹੁਣ ਨਾਲੇ ਨਿਆਣਿਆਂ ਨੂੰ ਘੁਮਾ ਚੱਲ ਤਾਂ। ਆ ਪੱਠਿਆਂ ਤੇ ਬੈਠੀਆਂ ਲੱਗੀਆਂ ਗਈਆਂ ਸਾਰੀਆਂ ਪੱਠੇ ਖਾਂਦੀਆਂ। ਇੱਧਰ ਆਇਓ, ਨਿੱਕੀਆਂ ਦਿਖਾਉਂਦੇ ਆ। ਜਾ ਇਹਨੂੰ ਥੱਲੇ ਨੂੰ।
ਇੱਧਰ ਵੀ।
ਹੂੰ, ਆ ਜਾਓ। ਅੱਜ ਦਾ ਇਹੋ ਜਿਹਾ ਹੋ ਜਾ ਗਾਂ ਨੂੰ। ਹਾਂ, ਇਹ ਐਨ ਵਧੀਆ ਤਰ੍ਹਾਂ ਕੀਤਾ ਮੁਰਿਆ, ਤਰਪਾਲ ਲਾਈ ਹੈ ਚਿੱਟੀ ਤੇ ਵੀ ਜਾਣੀ ਜੇ ਧੁੱਪ ਪਵੇ ਤੇ ਇਹਨਾਂ ਨੂੰ ਸੇਕ ਲੱਗੇ।
ਆ। ਡੈਡੀ, ਇਹਨਾਂ ਨੇ ਦੰਦੀ ਬਾਲ ਦੇ।
ਨਹੀਂ ਨਹੀਂ, ਦੰਦੀ ਨਹੀਂ ਵੜਦੇ, ਇਹ ਤਾਂ ਆਪ ਵਾਲੇ ਦੰਦੀ ਕਿੱਥੇ ਵੜਦੇ। ਅੱਜ ਆਉਣਾ ਮੁੰਡੇ ਮਾਸੀ ਦੇ ਨੇ ਰੋਮਾ ਤੋਂ ਆਉਣਾ ਤੇ ਨਾਲੇ ਮਿਲਾਉਂਦਾ ਉਹਦੇ ਉਹਨਾਂ ਨੂੰ ਵੀ ਤੁਹਾਨੂੰ ਕਾਫੀ ਟਾਈਮ ਬਾਅਦ ਹੀ ਮਿਲਣਾ। ਚਾਹ ਕਰਦੇ।
Ciao.
ਚਲੋ ਚਲੀਏ ਆਪਾਂ ਘਰ ਨੂੰ।
Ciao.
ਚਾਓ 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 ਨਾਲ।
Ciao, gatto.
ਚਾਓ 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 ਚਾਓ।
No ice cream, no ice cream, no. Time ਹੋ ਗਿਆ ਸਾਢੇ ਚਾਰ ਤੇ ਪ੍ਰਾਹੁਣੇ ਅਜੇ ਤਾਈਂ ਆਏ ਨਹੀਂ। ਇੱਧਰ ਆ ਪ੍ਰਾਹੁਣਾ ਜੂਸੀ ਪੀ ਰਿਹਾ ਛਾਤੇ।
ਕਰਦਾ।
ਓਏ, ਇੱਧਰ ਹੈਲੋ ਕਰੋ ਓਏ ਕਮਲੇ ਜੇ। ਸੱਟ ਨਾ ਲਵਾ ਲਿਓ। ਓਏ।
Next morning.
ਫਿਰ ਸੁੱਕੇ ਤੇਰੇ ਬਹੁਤ ਗਲਤ ਆ ਤੈਨੂੰ।
ਹੁਣ ਦੱਸ ਹੈਂ। ਹਲੋ, ਮਿਲੋ ਮੁੰਡੇ ਮਾਸੀ ਨੂੰ।
ਬਾਕੀ ਗਲਤ ਤੂੰ ਗਲਤ ਕਰ।
ਸਲਾਹਾਂ ਦੇਣ ਦੇ।
ਕਿੰਨੇ ਕਿੰਨੇ ਚਿਰ ਬਾਅਦ ਮਿਲੇ ਆ?
ਕਿਹੜਾ ਦੇਂਦੇ?
ਆਪਾਂ ਮਿਲੇ ਹੋਏ ਆ
ਹੈਂ?
ਸਲਾਹ ਵੀ
ਸੱਤ ਅੱਠ ਸਾਲ ਹੋ ਗਏ।
ਮੇਰਾ ਹਿਸਾਬ ਨਾਲ ਬਾਰਾਂ ਕਦੇ ਮਿਲੇ ਆ, ਜਦੋਂ ਉਦੋਂ ਮੈਂ ਤੇਰੇ ਕੋਲ ਆਇਆ ਸੀ ਨਾ, ਉਦੋਂ ਦੇ ਮਿਲੇ ਆ।
ਦੋ ਹਜ਼ਾਰ ਚੌਦਾਂ ਤਾਂ ਬਾਰਾਂ ਸਾਲ ਹੋ ਗਏ।
ਆਹ ਬਾਰਾਂ ਕੁ ਸਾਲ ਹੋ ਗਏ ਆ।
ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਬਾਅਦ ਮਿਲੇ ਆ। ਹੂੰ। ਜੇ ਹੋਰ ਦੋ ਸਾਲ ਉਹ ਬਨਮਾਸ ਕੀ ਬਦਮਾਸ਼ ਕਹਿੰਦੇ ਹੁੰਦੇ ਆਹ, ਬਨਮਾਸ ਕੱਟੋ।
ਬਨਵਾਸ ਕੱਟ ਗਿਆ।
ਏਦਾਂ ਗੱਲਾਂ ਬਾਤਾਂ। ਚਲੋ।
ਕਦੀ ਨਹੀਂ ਹੋਇਆ ਇਹਨਾਂ ਨੂੰ। ਇਹ ਨੇ ਹੁਣੀ ਹੋਣ ਲੱਗਾ ਸਾਲ ਕੁ ਹੋਇਆ।
ਯਾਰ
ਨੇਹਾ ਦੀ ਵੀ ਲੱਗੀ। ਅਸੀਂ ਮੈਂ ਵੀ ਪਹਿਲਾਂ ਮੈਂ ਡਰ ਗਈ ਸੀ।
ਓਏ,
ਜਿਹੜਾ ਟੀਵੀ ਹੈ ਨਾ, ਜਿਹੜਾ ਖੁੰਝੇ ਖੰਝੇ ਜਿਹੇ ਰੱਖਣਾ ਹੁੰਦਾ, ਉਹ ਮਾਰਿਆ ਏਦਾਂ ਉਹ ਭੈਣ ਇੱਕ ਬੰਨੇ ਦਾ ਤਰੇੜ ਆ ਗਈ। ਅਜੇ ਮੇਰੇ ਹਿਸਾਬ ਨਾਲ ਹਫ਼ਤਾ ਵੀ ਨਹੀਂ ਹੋਇਆ ਸੀ ਨਵਾਂ ਲੈਂਦੇ ਨੂੰ ਤੇ ਚਾਅ ਵੀ ਨਹੀਂ ਉਤਰਿਆ ਸੀ। ਅਜੇ ਤਾਂ ਵਿਆਹ ਜਿਹੜੇ ਦ- ਆਉਂਦੇ ਜਾਂਦੇ ਵਧਾਈਆਂ ਵਧੂਈਆਂ ਵਾਲੇ ਆਉਂਦੇ ਸੀ ਵੀ ਵਧਾਈਆਂ ਦੇਣ ਜਾ ਕੇ, ਤੇ ਆਇਆ ਮੇਰੇ ਕੋਲ, ਕਹਿੰਦਾ ਹੂੰ, ਮੈਂ ਗੋਲਾ ਜਿਹਾ ਆਇਆ ਨਾ, ਜੋ ਮੈਂ ਜਾ ਕੇ ਦੇਖਿਆ ਉਹ ਆਇਆ ਕਰਤਾ ਕੰਮ।
ਉਹ ਦੇਖ ਲਈ ਤਾਂ ਦਾ। ਇਹ ਜੇ ਹਫ਼ਤੇ ਦੇ ਵਿੱਚ ਵੀ ਚੇਂਜ ਹੋ ਜਾਂਦਾ ਨਾ।
ਉਹ ਸਾਰਾ ਕੁਝ ਦੇਖਿਆ ਕਰਾ ਕੇ।
ਹੂੰ।
ਉਹ ਕਹਿੰਦਾ ਸਾਢੇ ਚਾਰ ਸੌ ਰੁਪਈਆ ਲੱਗਣਾ ਬਣਨ ਨੂੰ, ਸਾਢੇ ਪੰਜ ਸੌ ਦਾ ਟੀਵੀ ਸੀ। ਮੈਂ ਕਹਿੰਦਾ ਜਾਣਦੇ ਉਸੇ ਨੂੰ ਦਫਾ ਕਰੀਏ।
ਉਹਨੂੰ ਵੀ ਲਵੋ ਨਾਲ, ਨਿਹਾਲ ਨੂੰ ਵੀ ਲਓ। ਚਲੋ ਜੀ, ਬਸ ਆਹੀ ਬੋਝ ਮਾਰਨਾ।
ਮਾਰ ਲਿਆ ਪੋਜੇ।
ਕਹਿੰਦੇ ਬੀਐਮ ਬੂਆ ਸਾਡੀ।
ਵੀ ਅੰਮੀ ਮੈਂ ਕਿੱਦਾਂ ਜਾਣਦੇ ਕਿੱਦਾਂ
ਹਾਂ, ਨਾਲ ਲੈ ਕੇ ਚੱਲੇ ਇਹਨੂੰ।
ਨਾਲ ਲੈ ਕੇ ਜਾਣਾ।
ਨਿਹਾਲ, ਤੂੰ ਕਿੱਥੇ ਚੱਲਣਾ? ਘੁੰਮੀ ਕਾਂ ਚੱਲਣਾ?
No,
ਹਾਂ, ਕੀ ਪਤਾ ਤਾ ਤਾ। ਚਲੋ ਚਲੋ ਚਲੋ, ਇਕੱਠੇ ਹੋ।
ਯਾਰ ਇੱਧਰ ਹੁਣ ਇਹਨੂੰ ਅੱਗੇ ਗਾਂਹ ਖੜਾ ਕਰੋ ਉੱਤੋਂ ਟੈਨਸ਼ਨ ਆ। ਚਲੋ।
ਹਾਂ, ਨਿਆਣੇ ਓਏ।
ਨਾ ਕੋਈ ਗੱਲ ਨਹੀਂ, ਤਾਂ ਦਾ ਬਾਟੀ ਬਹੁਤ।
ਗੁਦਗੁਦੀ ਕਰਨ ਦਾ ਵੀ ਤਾਂ
ਮੈਂ ਤਾਂ ਅਸੀਂ ਤਾਂ ਟ੍ਰੇਨ ਟਰੂਨ ਵਾਲੇ ਗਾ ਕੇ ਨਹੀਂ ਦੂਰ ਤੇ ਗੱਡੀ ਦੇ ਗਾਹਕ ਨਹੀਂ। ਛੇ ਸੱਤ ਸੌ ਕਿਲੋਮੀਟਰ ਮੈਂ ਗੱਡੀ ਚਲਾਉਣੀ ਕਹਿੰਦੇ ਇਹਨੇ ਸੱਤ ਸੌ ਕਿਲੋਮੀਟਰ ਨਹੀਂ ਆਉਂਗੇ ਅਸੀਂ ਜਾਣਾ ਆਉਣਾ ਕਿਸੇ
ਟ੍ਰੇਨ ਤਾਂ ਬਹੁਤ ਟ੍ਰੇਨ ਤੇ ਤਾਂ ਬਹੁਤ ਟਾਈਮ ਲੱਗਦਾ ਨਾ।
ਆਵਾਂਗੇ,
ਉਧਰ ਦੂਆ ਰੋਮਾ ਦੂਆ ਨਹੀਂ ਉੱਥੇ ਜਿਹੜਾ ਘੁੰਮਣ ਘੁੰਮਣ ਜਾ ਉੱਥੇ ਕੀ ਹੈ।
ਤਾਂ
ਘੁੰਮਾਂਗੇ, ਕੋਈ ਨੀ।
ਆਹੋ, ਫਿਰ ਕਰੂੰਗੇ ਫੋਨ, ਉਧਰ ਨੂੰ ਆ ਜਾਓ।
ਨਾ।
ਹਾਂ,
ਨਿਆਣੇ ਮਗਰ ਮਗਰ, ਪੈਸੇ ਪਿੱਛੇ ਪਿੱਛੇ।
ਉਹ ਥੋੜੇ ਦੇ ਦੇ, ਨਹੀਂ ਰੱਬੇ ਥੋੜੇ ਦੇ ਦੇ, ਮੰਨ ਲਾ ਗੱਲ ਪੈ ਕਿਹੜੇ ਗੱਲੇ। ਉਹ ਨਹੀਂ ਨਹੀਂ ਖਰਚਾ ਕਰਕੇ ਆਇਆ ਭਾਈ, ਇੰਨੀ ਦੂਰ ਆਇਆ ਤੂੰ ਕੁਛ।
ਉਹ ਖਰਚੇ ਨੂੰ ਕੀ ਹੈ?
ਉਹ ਨਹੀਂ ਨਹੀਂ,
ਲੈ
ਅਸੀਂ ਤਾਂ ਕੁਛ ਲੈ ਕੇ ਨਹੀਂ ਜਾਣਾ। ਇੱਥੇ ਕੁਛ ਮਿਲਦਾ ਹੀ ਨਹੀਂ ਆ ਦੀਦੀ, ਹੈ ਹੀ ਨਹੀਂ ਕੁਛ ਵੀ ਇੱਥੇ,
ਨਹੀਂ, ਫੇਰ ਕੀ ਹੋ ਗਿਆ? ਉਹ ਕੁਛ ਨਹੀਂ ਹੁੰਦਾ। ਹਾਂ, ਆਪਣੇ ਘਰ ਆਉਣਾ ਹੈ ਬਸ।
ਇਹ ਤਾਂ ਫੇਰ ਬਰਾਬਰੀ ਹੋ ਗਈ ਉੱਥੇ ਕੰਮ
ਨਾ ਕੋਈ ਇੰਡੀਅਨ ਦੁਕਾਨ ਵਾ, ਨਾ ਕੁਛ ਨਹੀਂ ਹੈਗਾ ਗਾ।
ਕੋਈ ਗੱਲ ਨਹੀਂ।
ਮੰਨ
ਆਹ ਦੇਖੋ, ਆਹ ਉਧਰ ਵਲੌਗ ਬਣਾਓ, ਉਧਰਲਾ
ਲੈ ਆਹ ਦੇ, ਆਹ ਦੇ, ਆਹ ਦੇ ਕਿੱਦਾਂ
ਰੈਸ ਕਰ
ਵਲੌਗ ਤਾਂ ਆਹ ਬਣਾਉਣ ਵਾਲਾ ਆ,
ਇੱਧਰ ਦੇਖਿਓ,
ਹੂੰ
ਆਹ ਵਲੌਗ ਬਣਾਉਣ ਵਾਲਾ।
ਆਹ ਦੇਖੋ ਕੀ ਕਰਦੇ ਤਿੰਨੇ। ਇਹਨਾਂ ਦਾ ਦਿਲ ਲੱਗਾ ਹੈ ਕਿਉਂਕਿ ਹੈਲਥਾਂ ਤਿੰਨੇ ਇਕੱਠੀਆਂ ਕਰਦੇ ਨਾ। ਸ਼ਰਾਰਤੀ ਤਿੰਨ ਇਕੱਠੇ ਹੋਏ ਹੋ।
ਉਹ ਡਿੱਗਣ ਲੱਗਾ।
ਚਲੋ,
ਚਲੋ ਐਨ ਤੋਂ ਮੂੰਹ ਕਰੋ
ਇੱਥੇ ਸਾਹਮਣੇ
ਇੱਧਰ
ਓਏ।
ਉਹ ਵਿਚਾਰਾ ਰਹਿ ਗਿਆ, ਹਾਏ।
ਅੱਛਾ ਅੱਛਾ, ਵਲੌਗਰ ਕਿਹੜਾ ਹੈ? ਵਲੌਗਰ ਤੁਹਾਡੇ ਚ ਕੋਈ?
ਹਾਏ,
ਆ, ਚਲੋ ਦੱਸੋ ਹੁਣ ਕੀ ਕਹਿਣਾ
ਵਲੌਗਰ ਕੌਣ ਆ?
ਮੈਂ ਮੈਂ ਵਲੌਗਰ ਆ।
ਚਾਹੋਗੇ ਵੀਡੀਓ 'ਚ? ਅੱਛਾ, ਨਾਮ ਦੱਸ ਦਿਓ ਆਪਣੇ ਚੈਨਲ ਦਾ।
ਅਰਮਾਨ ਸਿੰਘ।
ਅੱਛਾ ਅੱਛਾ ਜੀ, ਗੁੱਡ ਬॉय।
ਮੇਰਾ ਅਰਨਾ ਸਿੰਘ। ਇਹ ਥੋੜੀ ਵਲੌਗ ਬਣਾਉਂਦਾ।
ਦੋਨੇ ਹੀ ਆ।
ਮੈਂ ਜਿੱਤੇ ਮੈਂ ਤਾਂ ਦੋ ਦੋ
ਦੋਨੇ ਹੀ ਤੁਸੀਂ ਬਣਾਉਂਦੇ ਆ?
ਹੋ ਗਈਆਂ ਅੱਖਾਂ ਸਹੀ ਨਾ ਹੋ ਗਈਆਂ।
ਚੁੱਪ ਕਰਕੇ ਯਾਰ, ਤੂੰ ਜ਼ਿਆਦਾ ਬੋਲਦਾ ਨਾ।
ਨਹੀਂ ਕਰਦੇ, ਨਹੀਂ ਕਰਦੇ। ਇਹਨਾਂ ਦਾ ਬੈਲਟ ਲਾ ਕੇ ਬਿਠਾਈ ਨਾ ਪਏ ਵਿੱਚ ਦੋਨਾਂ ਦੇ ਬੈਲਟ ਲਾ ਪਹਿਲਾਂ ਉਤਰ ਕੇ
ਬਾਏ ਬਾਏ ਬਾਏ।
ਪਹਿਲਾਂ ਉੱਠ ਕੇ ਮੈਂ ਕਹਿੰਦੀ ਬੈਲਟ ਹੀ ਲਾ ਲਓ।
ਓਏ
ਬੈਲਟ ਲਾ ਦੇ ਇੱਥੇ। ਚੱਲ ਚਲੋ
ਰਾਮ ਰਾਮ ਠੀਕ।
ਸਾਈਡ ਹੋ ਜਾਓ।
ਚਲੋ bye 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 bye. ਫਿਰ ਮਿਲेंगे ਆਪਾਂ ਕਦੀ ਕਦੀ। ਬਾਏ।
ਚਲੋ ਫਤੋ,
ਚਲੋ
ਫਿਰ ਕਦੀ ਕਦੀ ਰਾਮ
ਬੈਲਟ ਲਾ ਦਿਓ ਦੋਨਾਂ ਦੇ।
ਚਾਓ, ਬਾਏ ਬਾਏ। ਮੰਮੀ ਅਲਾਸ਼ੀ ਕਿੱਥੇ ਚੱਲੀ?
ਬਾਏ ਬਾਏ। ਉਹ ਚੱਲੇ ਆਪਣੇ ਮਾਮੇ ਦੇ ਘਰ। ਠੀਕ ਆ, ਬਾਏ ਬਾਏ।
ਬਾਏ।